ਉਹਨਾਂ ਲੱਗਦਾ ਵੀ ਵਾਕਿਆ ਪਰਤੱਖ ਇੱਥੇ ਨਹੀਂ ਆ ਗਈ ਪਰ ਤੁਹਾਨੂੰ ਕੋਈ ਪਤਾ ਨਹੀਂ ਕਿੱਥੋਂ ਆ ਇਹ ਜੀ ਬਸ ਮਹਾਰਾਜੀ ਦਿੰਦਾ ਕੋਈ ਕਾਉਂਟਰੀ ਤੁਹਾਡਾ ਹਾਂ ਜੀ ਕਈ ਮੈਂ ਇਹ ਤਾਂ ਕਰਕੇ ਕਲੀਅਰ ਕਰ ਰਿਹਾ ਕਈ ਇਹ ਸੋਚਦੇ ਆ ਵੀ ਜਦ ਮੈਂ ਲੈ ਕੇ ਆ ਰਿਹਾ ਮੇਰੀ ਤਾਂ ਘਰੇ ਗਰੋਸਰੀ ਲਿਆਉਣ ਦੀ ਔਕਾਤ ਨਹੀਂ ਹੁੰਦੀ ਕਈ ਜਿਹੜੀਆਂ ਹਾਂ ਹਾਂ ਸਹੀ ਹੈ ਤੇ ਇਹ ਮਾਲਕ ਨੇ ਮਤਲਬ ਅਕਾਊਂਟ ਕੋਈ ਨਹੀਂ ਇਸ ਸੰਸਥਾ ਦਾ ਅਸਲਾਮੁਅਲੈਕਮ ਜੀ ਵੀਰੋ ਕੀ ਹਾਲ ਚਾਲ ਹੈ ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਅਸੀਂ ਕਦੀ ਸੋਚਿਆ ਨਹੀਂ ਸੀ ਕਿ ਅਡਵਾਂਸ ਮੁਲਕ ਜਿਹੜੇ ਤਰੱਕੀ ਆਫਤਾ ਮੁਲਕ ਨੇ ਉਹਨਾਂ ਨੂੰ ਵੀ ਸਿੱਖਾਂ ਦੀ ਜ਼ਰੂਰਤ ਪਵੇਗੀ ਸਿੱਖ ਉਹਨਾਂ ਦੀ ਮਦਦ ਕਰਨਗੇ ਲੇਕਿਨ ਅਸੀਂ ਉਹ ਚੀਜ਼ਾਂ ਹੁਣ ਦੇਖ ਰਹੇ ਹਾਂ ਅਸੀਂ ਲਾਸ ਐਂਜਲਸ ਯੂ ਐਸ ਏ ਦੇ ਅੰਦਰ ਦੇਖਿਆ ਸਿੱਖ ਜਿਸ ਤਰ੍ਹਾਂ ਮੈਦਾਨ ਦੇ ਅੰਦਰ ਆਏ ਸਿੱਖਾਂ ਨੇ ਸੇਵਾ ਕੀਤੀ ਤੇ ਹੁਣ ਅਸੀਂ ਇਹ ਦੇਖ ਰਹੇ ਹਾਂ ਕਿ ਕੈਨੇਡਾ ਦੇ ਅੰਦਰ ਜਿਹੜੇ ਸਿੱਖ ਸਰਦਾਰ ਨੇ ਉਹ ਲੰਗਰ ਲਾ ਰਹੇ ਨੇ ਤੇ ਗੋਰੇ ਉਥੋਂ ਖਾਣਾ ਖਾ ਰਹੇ ਨੇ ਗੋਰੇ ਉਥੋਂ ਜਿਹੜੀ ਜ਼ਰੂਰੀਅਤ ਜ਼ਿੰਦਗੀ ਦੀਆਂ ਚੀਜ਼ਾਂ ਨੇ ਉਹ ਲੈ ਰਹੇ ਨੇ ਬਹੁਤ ਵੱਡੀ ਗੱਲ ਏ ਇਹ ਖਾਲਸਾ ਰਾਜ ਦੀ ਸ਼ੁਰੂਆਤ ਏ ਇਸ ਅੰਦਰ ਲੱਗਾਈ ਦੀ ਵੀਡੀਓ ਏ ਵੀਡੀਓ ਹਲਵਾਦਨੇ ਆ ਵੀਡੀਓ ਹਲਵਾਦਨ ਤੋਂ ਪਹਿਲੇ तमाम ਦੋਸਤਾਂ ਨੂੰ ਗੁਜ਼ਾਰਿਸ਼ ਏ ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਨਾਲੀਆਂ ਜਿਹੜੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ ਚਲੋ ਵੀਡੀਓ ਸਟਾਰਟ ਕਰਨੇ ਆ ਤੁਹਾਨੂੰ ਹੁੰਦੀ ਏ ਜਦੋਂ ਇਹ ਬੰਦੇ ਜਾ ਕੇ ਗੂਗਲ ਕਰਦੇ ਆ ਗੁਰੂ ਨਾਨਕ ਗੁਰੂ ਨਾਨਕ ਉਹ ਪੁੱਛਦੇ ਆਣ ਕੇ ਗੁਰੂ ਨਾਨਕ ਇਸ ਹਿਅਰ ਇਦਾਂ ਜਦੋਂ ਪੁੱਛਦੇ ਆ ਕਹਿਣ ਦਾ ਮਤਲਬ ਉਹਨਾਂ ਦਾ ਇਹ ਹੁੰਦਾ ਵੀ ਲੰਗਰ ਇੱਥੇ ਆ ਪਰ ਜਦੋਂ ਇਦਾਂ ਕਹਿੰਦੇ ਗੁਰੂ ਨਾਨਕ ਹੀ ਸੀ ਹੇ ਤਾਂ ਸਾਨੂੰ ਐ ਲੱਗਦਾ ਵੀ ਵਾਕਿਆ ਪਰਤੱਖ ਇੱਥੇ ਨਹੀਂ ਆਗੇ ਪਰ ਤੁਹਾਨੂੰ ਕੋਈ ਪਤਾ ਨਹੀਂ ਕਿੱਥੋਂ ਆ ਇਹ ਜੀ ਬਸ ਮਹਾਰਾਜੀ ਦਿੰਦਾ ਕੋਈ ਕਾਉਂਟਰੀ ਤੁਹਾਡਾ ਹਾਂ ਜੀ ਕਈ ਮੈਂ ਇਹ ਤਾਂ ਕਰਕੇ ਕਲੀਅਰ ਕਰ ਰਿਹਾ ਕਈ ਇਹ ਸੋਚਦੇ ਆ ਵੀ ਜਿਵੇਂ ਮੈਂ ਲੈ ਕੇ ਆ ਰਿਹਾ ਮੇਰੀ ਤਾਂ ਘਰੇ ਗਰੋਸਰੀ ਲਿਆਉਣ ਦੀ ਔਕਾਤ ਨਹੀਂ ਹੁੰਦੀ ਕਈ ਜਿਹੜੀਆਂ ਹਾਂ ਹਾਂ ਸਹੀ ਹੈ ਤੇ ਇਹ ਮਾਲਕ ਨੇ ਮਤਲਬ ਅਕਾਊਂਟ ਕੋਈ ਨਹੀਂ ਇਸ ਸੰਸਥਾ ਦਾ ਕੋਈ ਕੋਈ ਬੈਂਕ ਅਕਾਊਂਟ ਨਹੀਂ ਹੈਗਾ ਉਹੀ ਦੱਸਣਾ ਨਹੀਂ ਪੈਂਦਾ ਵੀ ਮੈਂ ਗਰੀਬ ਐ ਜਾਂ ਅਮੀਰ ਐ ਕੋਈ ਮਰਸੀਡੀਜ਼ ਤੇ ਆਜੇ ਕੋਈ ਤੁਰਕੇ ਆਜੇ ਇੱਕੋ ਜਿਹਾ ਸਮਾਨ ਵੇਚਦਾ ਸਰ ਇੱਕੋ ਤਰ੍ਹਾਂ ਦਾ ਕੋਈ ਵਤ ਕਰਾਨੀ ਅਜੀ ਇਹ ਰੋਜ਼ ਕਿੰਨੀ ਕਿੰਨੀ ਗਿਣਤੀ ਹੋ ਜਾਂਦੀ ਹੁੰਨੀ ਐ ਇਹ ਇਹ ਜੀ ਵੀਕ ਦਾ 2500 ਬੰਦਾ ਹੁੰਦਾ ਵੀਕ ਦਾ 2500 ਬੰਦਾ ਤੇ ਓਵਰ ਆਲ ਬਜਟ ਕਿੰਨਾ ਕੁ ਹੁੰਦਾ ਹੋਊਗਾ ਇੱਕ ਦਿਨ ਦੇ ਵਿੱਚ ਖਰਚਾ ਤੁਸੀਂ ਹਿਸਾਬ-ਕਿਤਾਬ ਤਾਂ ਹੈ ਨਹੀਂ ਤੁਹਾਡੇ ਕੋਲੇ ਜਿਹੜਾ ਕੋਈ ਖਾਤਾ ਪਰ ਇੱਕ ਅਨੁਮਾਨ ਖਰਚੇ ਵੀ ਜੀ ਐ ਇੱਕ ਟਰੱਕ 'ਚ ਜਿਹੜਾ ਸਮਾਨ ਨਿਕਲਦਾ ਮੇਰੇ ਖਿਆਲ ਜਿਹੜੀ ਮੰਗਾਈ ਆ ਉਹਦੇ ਹਿਸਾਬ ਨਾਲ 25 ਤੋਂ 30 ਹਜ਼ਾਰ ਦਾ ਵੀ ਗਣੀਆ ਤੇ ਤੁਸੀਂ ਹਿਸਾਬ ਲਾ। ਮੈਂ ਇਸ ਵਕਤ ਮੈਂ ਉਸ ਥਾਂ ਦੇ ਉੱਤੇ ਆ ਜਿੱਥੇ ਦੁਨੀਆ ਦੇ ਵਿੱਚ ਫਰੀ ਕਿਚਨ ਚੱਲਦੀ ਆ ਉਹ ਵੀ ਵਿਦੇਸ਼ ਦੀ ਧਰਤੀ ਤੇ ਹਰ ਦੇਸ਼ ਦਾ ਬੰਦਾ ਇੱਥੇ ਖੜਾ ਨਜ਼ਰ ਆਊਗਾ। ਪਰ ਇਹ ਵੀ ਨਹੀਂ ਪਤਾ ਕਿ ਫੂਡ ਆ ਕਿੱਥੋਂ ਰਿਹਾ ਹਰ ਤਰ੍ਹਾਂ ਦਾ ਫੂਡ ਸਾਨੂੰ ਸਪਲਾਈ ਕਰਦੇ ਹੋਏ ਵਲੰਟੀਅਰ ਨਜ਼ਰ ਆਉਣਗੇ। ਇਸ ਵਕਤ ਮੈਂ ਕੈਲਗਰੀ ਦੇ ਵਿੱਚ ਗੁਰਨਾਨਕ ਕਿਚਨ ਇਹ ਕੈਨੇਡਾ ਦੇ ਵਿੱਚ ਦੋ ਥਾਵਾਂ ਤੇ ਚੱਲਦੀ ਆ ਇੱਕ ਰਜ਼ਾਇਨਾ ਦੇ ਵਿੱਚ ਇੱਕ ਇਸ ਥਾਂ ਦੇ ਉੱਤੇ। ਤਿਆ ਦੇਖੋ ਖੰਡ ਪੈਕ ਹੋ ਰਹੀ ਆ ਕਿਤੇ ਅਚਾਰ ਆ ਕੋਈ ਕੋਈ ਰੈਫਰੈਂਸ ਨਹੀਂ ਗਾ ਵੀ ਕਿ ਜਿਹੜਾ ਵਲੰਟੀਅਰ ਆਉਂਦਾ ਵਾ ਤਾਂ ਆਪੇ ਆ ਜਾਂ 18 ਸਾਲ ਤੋਂ ਉੱਤੇ ਵਾਲਾ ਉਮਰ ਵਾਲਾ ਵਲੰਟੀਅਰ ਵੀ ਇੱਥੇ ਆ ਜਾਂਦਾ ਉਹ ਦੇਖੋ ਕਿੱਥੋਂ ਤੱਕ ਲਾਈਨ ਆ ਪ੍ਰਤੀਕ ਵੀਰੇ ਆਓਗੇ ਮੜਾ ਜਿਆ ਉਹ ਦੂਰ ਤੱਕ ਲਾਈਨ ਨਜ਼ਰ ਆਉਗੀ ਇਧਰਲੇ ਪਾਸੇ ਵੀ ਇਹ ਬਹੁਤ ਵੱਡੀ ਸੇਵਾ ਵਾ ਫੂਡ ਕਿੱਥੋਂ ਆਉਂਦਾ ਹੈ ਇਸ ਕਹਿ ਸਕਦੇ ਕਿਸੇ ਦਾ ਗੁਰੂ ਨਾਨਕ ਸਾਹਿਬ ਹੀ ਭੇਜਦੇ ਆ ਆਈ ਆਪਾਂ ਗੱਲ ਕਰ ਸਕਦੇ ਆ ਬਾਈ ਸੰਦੀਪ ਜੀ ਆਪਣੇ ਨਾਲ ਵੀ ਜੀ ਸਾਸਤਰੀ ਕਲ ਮੁੱਖ ਪ੍ਰਬੰਧਕ ਨੇ ਬਾਈ ਹਰਜੀਤ ਜੇ ਵੀਰ ਜੀ ਸਾਸਤਰੀ ਕਾਲ ਚੜਦੀ ਕਲਾ ਜੀ ਕਿਵੇਂ ਹੋ ਠੀਕ ਠਾਕ ਤੁਸੀਂ ਸੁਣਾ ਤੇ ਖਾਲਸਾ ਪੰਥ ਦਾ ਨਿਸ਼ਾਨ ਸਾਹਿਬ ਨਾੜ ਕੈਨੇਡਾ ਦਾ ਝੰਡਾ ਕੈਨੇਡਾ ਦੀ ਧਰਤੀ ਤੇ ਕਿੰਨੇ ਸਾਲ ਹੋ ਗਏ ਵੀਰ ਜੀ ਇਹ ਸੇਵਾ ਕਰਦਿਆਂ ਨੂੰ ਜੀ ਜੀ ਸੇਵਾ ਟੋਟਲ 7 ਸਾਲ ਹੋ ਗਏ ਚੱਲਦੀ ਨੂੰ ਜੀ ਦੋ ਪ੍ਰੋਵਿੰਸਾਂ 'ਚ ਚੱਲਦੀ ਹੈ ਦੋ ਸਟੇਟਾਂ 'ਚ ਜੀ ਸਸਕੈਚਵਨ ਤੇ ਅਲਬਰਟਾ ਦੇ ਵਿੱਚ ਆਪਣੇ ਕੈਲਗਰੀ ਹਾਂ ਜੀ ਸਸਕੈਚਵਨ ਦੀ ਸਿਟੀ ਰਾਜਾਇਨਾ ਜੀ ਇੱਥੇ ਕੈਲਗਰੀ ਦੇ ਵਿੱਚ ਅਲਬਟਾ ਚ ਤੇ ਬਾਈ ਜੀ ਕਿਵੇਂ ਆਈਡੀਆ ਆਇਆ ਵੀ ਕਿਉਂਕਿ ਇੱਕ ਇਸ ਧਰਤੀ 'ਤੇ ਤਾਂ ਕੋਈ ਪਾਣੀ ਨਹੀਂ ਛੇਤੀ ਕਿਤੇ ਕਿ ਪੁੱਛ ਕੇ ਰਾਜੀ ਹੁੰਦਾ ਗੱਲ ਕਰਨਾ ਚਾਹੁੰਦੇ ਸ਼ਾਇਦ ਕੁਝ ਹਾਂਜੀ ਉੱਥੋਂ ਲੈ ਲਓ ਹਾਂ ਮਤਲਬ ਵੀ ਉਹਨਾਂ ਦੀਆਂ ਦਾ ਦਵਾ ਦੇ ਜਾਗੇ ਅੱਛਾ ਤੇ ਮਤਲਬ ਕਿ ਇਹ ਕਿਵੇਂ ਆਈਡੀਆ ਆ ਤੁਹਾਨੂੰ ਇਹ ਆਈਡੀਆ ਗੁਰਨਾਨਕ ਫਰੀ ਕਿਚਨ ਜਿਹੜੀ ਆ ਉਹ ਵੈਸੇ ਤੇ ਵਰਲਡਵਾਈਡ ਹੀ ਚੱਲ ਰਹੀ ਹੈ ਜੀ ਤੇ ਪਰ ਅਸੀਂ ਉਦੋਂ ਸਾਰੇ ਰਹਿੰਦੇ ਸੀ ਵੈਂਕੂਵਰ ਆਪਾਂ ਇਦਾਂ ਅੱਛਾ ਤੇ ਵੈਂਕੂਵਰ ਗੁਰਨਾਨਕ ਕਿਚਨ ਚਲਦੀ ਨੂੰ 15 16 ਸਾਲ ਹੋ ਗਿਆ ਹੂੰ ਤੇ ਉੱਥੇ 24 ਘੰਟੇ ਦਾ ਹੁਣ ਹੇਸਟਿੰਗ ਸਟਰੀਟ ਤੇ ਲੰਗਰ ਚੱਲਦਾ ਜੀ ਹਾਟ ਫੂਡ ਬਣਾਉਂਦੇ ਆ ਬਿਲਡਿੰਗ ਲੈ ਲਈ ਉਹਨਾਂ ਨੇ ਜੀ ਤੇ ਉੱਥੇ ਹਾਟ ਫੂਡ ਦਿੰਦੇ ਆ ਕੁਕ ਕਰਕੇ ਉਹ ਦਿੱਤਾ ਜਾਂਦਾ ਤੇ ਇਸ ਵਕਤ ਮੈਨਸ 20 ਟੈਂਪਰੇਚਰ 'ਚ ਖੜੇ ਆ ਅਸੀਂ ਤੇ ਜੋ ਆਪਣਾ ਕਹਿ ਸਕਦੇ ਆ ਕਿ ਲੋਡ ਬੰਦ ਨਹੀਂ ਉੱਤੇ ਉਹ ਵੀ ਉਵੇਂ ਹੀ ਖੜੇ ਆ ਤੇ ਸੇਵਾਦਾਰ ਵਲੰਟੀਅਰ ਵੀ ਕਿੰਨੇ ਵਜੇ ਆਏ ਹੋਏ ਨੇ ਵਲੰਟੀਅਰ ਕੀ 8 ਵਜੇ ਅਸੀਂ ਸਟਾਰਟ ਕੀਤਾ ਸੀਗਾ ਕਿਉਂਕਿ ਤਿੰਨ ਟਰੇਲਰ ਆ ਹਾਂ ਟ੍ਰੇਲਰ ਉਹ 1 ਵਜਣ ਵਾਲਾ 1 ਵਜੇ ਦਾ ਟਾਈਮ ਪਿਆ ਹੋਇਆ ਹੂੰ ਜਦੋਂ ਡਿਸਟ੍ਰੀਬਿਊਸ਼ਨ ਕਰਨੀ ਹੈ ਬਟ 1 ਵਜਾ ਨਹੀਂ 12:30 ਹੋਇਆ ਜੀ ਅੱਛਾ 1 ਵਜੇ ਤੱਕ ਤੇ ਜੇ ਲਾਈਨ ਹੋਰ ਵਧਣੀ ਹੈ ਅੱਛਾ ਜੀ ਵਧਣੀ ਹੈ ਕਿੰਨੇ ਟਰਾਲੇ ਤਿੰਨ ਤਿੰ ਟ੍ਰੇਲਰ ਹੈ ਜੀ ਤੇ ਇੱਕ ਤੁਸੀਂ ਗੱਲ ਕਰਦੇ ਸੀ 53 ਫੁੱਟ ਨੇ ਤਿੰਨੇ ਇਹ ਸਾਰੇ ਲੱਗ ਜਾਂਦੇ ਆ ਲੱਗ ਜਾਂਦੇ ਆ ਜੀ ਐਵਰੀ ਸੈਟਰਡੇ ਜਾਂ ਸੰਡੇ ਐਵਰੀ ਸੰਡੇ ਹਰ ਸੰਡੇ ਇਹ ਇੱਕੋ ਥਾਈ ਹੁੰਦਾ ਵੈਨਿਊ ਜਾਂ ਅਲੱਗ-ਅਲੱਗ ਥਾਵਾਂ ਨਹੀਂ ਜੀ ਕੋਸ਼ਿਸ਼ ਕਰੀਦੀ ਅਸੀਂ ਸ਼ਹਿਰ ਦੇ ਡਿਫਰੈਂਟ ਏਰੀਆ ਚ ਜਾ ਕੇ ਹਾਂਜੀ ਤੇ ਕਦੀ ਨਾਰਥ ਚ ਹੋਈਦਾ ਕਦੀ ਈਸਟ ਚ ਸਾਊਥ ਚ ਵੈਸਟ ਚ ਹੂੰ ਕਈ ਵਾਰੀ ਸਿਟੀ ਤੋਂ ਬਾਹਰ ਹੀ ਡਰੀ ਹੈ ਇਥੇ ਉਧਰ ਚਲ ਜਾਈਦਾ ਇੱਕ ਇਥੇ ਸਿਕਸਿਕਾ ਨੇਸ਼ਨ ਆ ਉੱਥੋਂ ਤੱਕ ਇੰਨਾ ਕੁ ਏਰੀਆ ਕਵਰ ਕੀਤਾ ਹੋਇਆ ਤੇ ਆ ਕੀ ਕੀ ਦੇ ਰਹੇ ਹੋ ਮੈਨੂੰ ਦਿਖ ਰਿਹਾ ਵੀ ਆ ਫਰੂਟ ਵੀ ਪਏ ਔਰੈਂਜ ਪਏ ਆ ਖੀਰੇ ਆ ਸਬਜ਼ੀ ਆ ਹਨਾ ਔਰੈਂਜ ਆ ਖੀਰੇ ਇਧਰ ਖੰਡ ਪੈ ਕੋਰੀ ਆ ਹਾਂ ਉਧਰ ਆਚਾਰ ਆ ਜੀ ਵੈਰਾਈਟੀ ਤੇ ਕਿਵੇਂ ਉਹ ਜੇ ਸ਼ਾਰਟਕਟ ਚ ਕਹਿਣਾ ਹੋਵੇ ਤੇ ਸਬਜ਼ੀ ਮੰਡੀ ਆ ਜੀ ਉਧਰਲੇ ਪਾਸੇ ਸਬਜ਼ੀ ਮੰਡੀ ਆਜੋ ਆਜਾ ਦੇਖੇ ਬੜਾ ਜ ਆ ਆਹ ਕੀ ਆ ਵੀ ਇਹ ਸੈਲਡ ਆ ਸੈਲਡ ਹਨਾ ਮਤਲਬ ਉਹਨਾਂ ਦਾ ਪੂਰਾ ਪ੍ਰਵਾਹ ਜਿਹੜੀ ਲੋਡ ਪੂਰੀ ਜੇ ਕਾਮ ਘਰ ਚ ਜੋ ਚੀਜ਼ਾਂ ਵਰਤਦੇ ਆ ਆ ਦੇਖੋ ਜੀ ਤੁਸੀਂ ਫਰੂਟ ਤੋਂ ਲੈ ਕੇ ਸਬਜ਼ੀਆਂ ਇਹ ਸਬਜ਼ੀਆਂ ਸਲਾਦ ਬਰੋਕਲੀ ਹਾਂਜੀ ਮਤਲਬ ਗੋਭੀ ਹਰ ਦੇਖੋ ਲੈ ਆ ਬਲੂ ਬੈਰੀ ਬਲੂ ਬੈਰੀ ਰਸਬੈਰੀ ਮਤਲਬ ਇੱਕ ਨਾ ਅਮੀਰ ਘਰ ਦੇ ਵਿੱਚ ਜਿੰਨਾ ਫਰੂਟ ਹੁੰਦਾ ਵਾ ਪਾਈਨੈਪਲ ਪਾਈਨੈਪਲ ਆਮ ਬੰਦਾ ਹੋ ਸਕਦਾ ਇਹ ਨਾ ਖਰੀਦਾ ਹੋਵੇ ਛੇਤੀ ਕਿਤੇ ਪਰ ਗੱਲ ਇਹ ਵੀ ਜਿਹੜਾ ਇੱਕ ਆਮ ਘਰ ਦੇ ਵਿੱਚ ਉਹ ਹੁੰਦਾ ਰੱਜ ਪੂਰਾ ਉਹ ਉਨੀ ਸਾਰੀ ਚੀਜ਼ ਤੇ ਮਿਲਦੀ ਆ ਆਟਾ ਇੱਕ ਲਿਮਿਟਡ ਵੀ ਕਿੰਨਾ ਲੈ ਸਕਦਾ ਬੰਦਾ ਇਹ ਜੀ ਇੱਕ ਬੈਗ ਜਿਹੜਾ ਵਾ ਘਟੋ ਘਟ ਸਾਨੂੰ ਦੇਣਾ ਹੀ ਪੈਂਦਾ ਇੱਕ ਬੰਦੇ ਨੂੰ ਨਹੀਂ ਜਿਵੇਂ ਜਿਵੇਂ ਹੁਣ ਕਈ ਚੀਜ਼ਾਂ ਹੈਗੀਆਂ ਵਿੱਚੋਂ ਜਿਵੇਂ ਆਟਾ ਵਾ ਇਹ ਇੱਕ ਬੈਗ ਖੰਡ ਇੱਕ ਬੈਗ ਬਾਕੀ ਚੀਜ਼ਾਂ ਜਿਹੜੀਆਂ ਉਹ ਸਾਨੂੰ ਕੋਸ਼ਿਸ਼ ਕਰੀ ਦੀ ਵਿੱਚ ਕਾ ਲਈਏ ਕਿਉਂਕਿ ਰੀਜ਼ਨ ਇਹ ਆ ਵੀ ਰੀਫਰਚਿਵ ਤੇਲ ਲੱਗਦਾ ਮੜਕੇ ਚ ਸਾਹ ਹਾਂ ਉਹ ਵੀ ਮੜਕੇ ਚ ਲੋ ਵੀ ਹੁਣ ਕੋਈ ਆਪਣੀ ਵੀਡੀਓ ਦੇਖ ਕੇ ਚਾਹੁੰਦਾ ਹੈ ਵੀ ਮੈਂ ਸੇਵਾ ਕਰਨੀ ਚਾਹੁੰਦਾ ਵਾਂ ਆ ਵੀ ਫਰੂਟ ਹੀ ਦੇਣਾ ਚਾਹੁੰਦਾ ਵਾਂ ਕੋਈ ਖੰਡ ਦੇਣਾ ਚਾਹੁੰਦਾ ਤਾਂ ਕਿਵੇਂ ਆਵੇ ਕਿੱਥੇ ਸੰਪਰਕ ਕਰੇ ਉਹ ਜੀ ਬਸ ਸਾਡਾ ਫੇਸਬੁੱਕ ਪੇਜ ਹੀ ਆ ਉਹਦੇ ਤੇ ਗੁਰਨਾਨਕ ਫ੍ਰੀ ਕਿਚਨ ਕੈਲਗਰੀ ਅੱਛਾ ਜੀ ਉਹਦੇ ਤੇ ਫਰਡੇ ਨੂੰ ਈਵਨਿੰਗ ਨੂੰ ਸ਼ਾਮ ਤੱਕ ਪੋਸਟ ਪੈ ਜਾਂਦਾ ਹਾਂਜੀ ਤੇ ਕਿਹੜੀ ਲੋਕੇਸ਼ਨ ਆ ਹੂੰ ਕਿਹੜਾ ਦਿਨ ਆ ਕਿੰਨੇ ਵਜੇ ਆ ਤੇ ਬਸ 10 ਵਜੇ ਉੱਥੇ ਜਿਹੜਾ ਆ ਜੇ ਉਹ ਲਿਜਾ ਸਕਦਾ ਸੇਵਾ ਕਰ ਸਕਦਾ ਹਾਂਜੀ ਦੂਜੀ ਗੱਲ ਵਲੰਟੀਅਰ ਆ ਹੂੰ ਇਹ ਸੰਸਥਾ ਦੇ ਵਿੱਚ ਕੋਈ ਰਜਿਸਟ੍ਰੇਸ਼ਨ ਨਹੀਂ ਕੀ ਵਲੰਟੀਅਰ ਵਾਸਤੇ ਜੀ ਜਿਹੜਾ ਬੰਦਾ 2 ਘੰਟੇ ਪਹਿਲਾਂ ਆ ਗਿਆ ਉਹ ਸੇਵਾ ਕਰ ਸਕਦਾ ਕੋਈ ਵੀ ਆ ਜਿਹੜਾ ਆ ਗਿਆ ਕਿਉਂਕਿ ਜੇ ਅਸੀਂ ਰਜਿਸਟਰ ਕਰਕੇ ਉਹਨਾਂ ਦੀ ਵੇਟ ਕਰਾਂਗੇ ਕਿਸੇ ਵੇਲੇ ਅੱਗਾ ਪਿੱਛਾ ਹੋ ਗਿਆ ਅਸੀਂ ਤੇ ਬਹੁਤ ਲੇਟ ਹੋ ਜਾਾਂਗੇ ਲੇਟ ਹੋ ਜਾਣਾ ਜਿਹੜਾ ਜੇ 1 ਵਜੇ ਦਾ ਟਾਈਮ ਹੈ 11 ਵਜੇ ਜਿਹੜਾ ਬੰਦਾ ਇੱਥ ਕੋਣ ਕੜਾ ਵੀ ਪਾਲੋ ਵੈਸਟਾਂ ਤੇ ਆ ਜੀ ਹੂੰ ਆਜੋ ਇਧਰਲੇ ਪਾਸੇ ਦੇਖੀਏ ਹਾਂ ਦੇਖ ਸਕਦੇ ਹਾਂ ਹਰ ਤਰ੍ਹਾਂ ਦੀ ਕਿਹੜੋ ਕਿਹ ਇੱਕ ਸਬਜ਼ੀ ਮੰਡੀ ਆ ਤੇ ਸਾਫ਼ ਸਫਾਈ ਵੀ ਪੂਰੀ ਆ ਹੈਨਾ ਹਾਂ ਦੇਖ ਲੈ ਆ ਹਰ ਤਰ੍ਹਾਂ ਦੀ ਆਸ਼ਮਲਾ ਮਿਰਚਾਂ ਆ ਸਾਡੇ ਲਈ ਤਾਂ ਪਤਾ ਨਾਮ ਖਸ਼ੂਰ ਹੋ ਸਕਦਾ ਆ ਦੇਸੀ ਕੀਰੇ ਹੂੰ ਆ ਦੁਜੇ ਹੂੰ ਸਹੀ ਆ ਦੇਖੋ ਲੈ ਇਸ ਕਿਹੜੀ ਕਿਹੜੀ ਕਮਿਊਨਿਟੀ ਆਮ ਤੌਰ ਤੇ ਜ਼ਿਆਦਾ ਆਉਂਦੀ ਹੈ ਸਟੂਡੈਂਟ ਤਾਂ ਖਾਸ ਤੌਰ ਤੇ ਆਉਂਦੇ ਹੀ ਹੋਣਗੇ ਦੇਖੋ ਜੀ ਸਟੂਡੈਂਟ ਜਿਹੜੇ ਆ ਉਹ ਸਾਡੀ ਇਸ ਸੰਸਥਾ ਦੀ ਬੈਕਬੋਨ ਹੈ ਰੀੜ ਦੀ ਹੱਡੀ ਆ ਵਲੰਟੀਅਰ ਵਜੋਂ ਚਾਹ ਹਾਂਜੀ ਵਲੰਟੀਅਰ ਵਜੋਂ ਅੱਛਾ ਕਹਿੰਦਾ ਜਿੰਨੇ ਵੀ ਤੁਸੀਂ ਦੇਖ ਰਹੇ ਹੋ ਤਕਰੀਬਨ ਇਹ ਜੇ ਅੱਜ ਥੋੜੀ ਠੰਡ ਆ ਕਈ ਵਾਰੀ ਲੇਟ ਵੀ ਹੋ ਜਾਂਦੇ ਆ ਤੇ ਜ਼ਿਆਦਾਤਰ ਸਟੂਡੈਂਟ ਆ ਜਿਹੜੇ ਸੇਵਾ ਕਰਾਉਂਦੇ ਨੇ ਜੀ ਸੋ ਇਹਨਾਂ ਨੇ ਸ਼ੁਰੂ ਚ ਆ ਕੇ ਹੀ ਕਿਹਾ ਸੀ ਵੀ ਅਸੀਂ ਸੇਵਾ ਕਰਨ ਆਏ ਇੱਥੇ ਪਰ ਅਸੀਂ ਕੋਸ਼ਿਸ਼ ਕਰੀ ਦੀਏ ਪੈਂਟ ਤੇ ਪਿਆਰ ਨਾਲ ਉਹਨਾਂ ਨੂੰ ਜਿਵੇਂ ਪ੍ਰਸ਼ਾਦ ਦਈਦਾ ਭਿ ਲੈ ਬਰਕਤ ਹੀ ਉਹਨਾਂ ਨੇ ਇਹ ਨਹੀਂ ਚਾ ਵੀ ਸਾਨੂੰ ਆ ਚਾਹੀਦਾ ਚਾਹੀਦਾ ਕਹਿੰਦੇ ਜੀ ਸੇਵਾ ਦੱਸੋ ਬਾਕੀ ਜਿਹੜੇ ਆ ਉਹ ਹਰ ਇੱਕ ਕਮਿਊਨਿਟੀ ਇੱਥੇ ਆ ਲਾਈਨ ਕਿਹੜੇ ਕਿਹੜੇ ਦੇਸ਼ਾਂ ਦੇ ਜੀ ਮੋਟਾ ਜੀ ਤੁਹਾਡੇ ਕੋਲ ਸਰਵੇ ਤਾਂ ਹੁੰਦਾ ਹੀ ਹੋਗਾ ਨਿਗਾਹ 'ਚ ਤੁਹਾਡੀ ਪੈਂਦੇ ਹੋਗੇ ਵੀ ਆ ইরਾਨੀ ਅਫਗਾਨੀ ਯੂਨਾਨੀ ਬਸ ਸਾਰੇ ਹੀ ਆ ਜੀ ਇਹਦੇ 'ਚ ਕੋਈ ਮੇਰੇ ਖਿਆਲ ਬਾਕੀ ਨਹੀਂਗਾ ਆਪਣੇ ਪੰਜਾਬੀ ਵੀ ਆ ਦਸਤਾਰਾਂ ਵੀ ਦਿਖ ਰਹੀਆਂ ਤੁਹਾਨੂੰ ਟੀ ਸੋ ਇਤਨੀ ਕਮਿਊਨਿਟੀ ਦਾ ਰਿਸਪੌਂਸ ਕਿ ਜੋ ਇੱਥੋਂ ਦੇ ਮੇਨ ਬਿਸ਼ਿੰਦੇ ਆ ਜਾਂ ਕਹ ਲੋ ਕਿ ਗੋਰੇ ਆਗੇ ਜਾਂ ਬਾਅਦ ਦੇ ਵਿੱਚ ਆਏ ਹੋਏ ਹਨ ਉਹਨਾਂ ਦਾ ਕੀ ਰੁਝਾਨ ਆ ਇਹ ਕਿਸ ਤਰੀਕੇ ਦਾ ਲੈਂਦੇ ਆ ਮਹੌਲ ਨੂੰ ਇਸ ਚੀਜ਼ ਨੂੰ ਜੀ ਉਹ ਤੇ ਹੁਣ ਜੇ ਤੁਸੀਂ ਸਾਡੇ ਪੇਜ ਤੇ ਦੇਖੋਗੇ ਤਾਂ ਤੁਸੀਂ ਕਮੈਂਟ ਦੇਖ ਕੇ ਉਹ ਉਹ ਕਹਿ ਰਹੇ ਆ ਵੀ ਤੁਸੀਂ ਸਾਡੇ ਲਈ ਤੇ ਇੱਕ ਤਰ੍ਹਾਂ ਦੇ ਫਰਿਸ਼ਤੇ ਹੋ ਹੂੰ ਤੇ ਦੂਜੀ ਗੱਲ ਇਹ ਆ ਕਿ ਜੋ ਹਾਲਾਤ ਆ ਲਾਈਨਾਂ ਜੋ ਆਪਾਂ ਦੇਖ ਰਹੇ ਆ ਜੀ ਇਹ ਕਿਸੇ ਟਾਈਮ ਤੇ ਕੋਈ ਥਰਡ ਵਰਲਡ ਜਿਹੜੀਆਂ ਕੰਟਰੀਆਂ ਹੁੰਦੀਆਂ ਸੀ ਉਹਨਾਂ 'ਚ ਹੁੰਦੀਆਂ ਸੀ ਪਰ ਐਸ ਵੇਲੇ ਨੈਸ਼ਨਲ ਵਾਈਡ ਕੋਈ ਇੱਕ ਸ਼ਹਿਰ ਦਾ ਨਹੀਂ ਗਾਇ ਮੁੱਦਾ ਪੂਰੇ ਕੈਨੇਡਾ ਦੇ ਵਿੱਚ ਹੀ ਜਿਹੜਾ ਵਾ ਇਹੀ ਹਾਲਾਤ ਨੇ ਫੂਡ ਬੈਂਕ ਦੇ ਵਿੱਚ ਤਿੰਨ ਤਿੰਨ ਵੀਕਾਂ ਦੀ ਵੇਟਿੰਗ ਚੱਲਦੀ ਹੈ ਇੱਥੇ ਹੂੰ ਔਰ ਅਗੇਨ ਵੀ ਇੱਥੇ ਕੋਈ ਰਜਿਸਟ੍ਰੇਸ਼ਨ ਨਹੀਂ ਫੂਡ ਲੈ ਕੋਈ ਦੱਸਣਾ ਨਹੀਂ ਪੈਂਦਾ ਵੀ ਮੈਂ ਗਰੀਬ ਐ ਅਮੀਰ ਐ ਕੋਈ ਮਰਸੀਡੀਜ਼ ਤੇ ਆਜੇ ਕੋਈ ਤੁਰਕੇ ਆਜੇ ਇੱਕੋ ਜਿਹਾ ਸਮਾਨ ਮਿਲਣਾ ਸਰ ਇੱਕੋ ਤਰ੍ਹਾਂ ਦਾ ਕੋਈ ਵਤ ਕਰਾ ਨਹੀਂ ਇਹ ਵੱਡੀ ਗੱਲ ਐ ਇਹ ਪਾਤਸ਼ਾਹੀ ਦੀ ਰਹਿਮਤ ਐ ਆਪਾਂ ਇਧਰ ਦੱਕੇ ਮੜਾ ਜੇ ਆਓ ਜੀ ਆਜੋ ਇਧਰਲੇ ਪਾਸੇ ਬਈ ਬਹੁਤ ਕਮਾਲ ਰੂਹ ਖੁਸ਼ ਵਾਲੀ ਗੱਲ ਆ ਹੋ ਜਾਂਦੀ ਐ ਰੂਹ ਖੁਸ਼ ਹਨਾ ਤੇ ਸੁਣ 7 ਸਾਲ ਹੋ ਗਏ ਫਿਰ ਇੱਚ ਹੋਰ ਵੀਰੇ ਕਿਵੇਂ ਹਾਂ ਮੈਂ ਦੇਖਿਆ ਸੀ ਨਿੱਕੇ ਨਿੱਕੇ ਬੱਚੇ ਵੀ ਆਏ ਸੀ ਕਿ ਤੁਹਾਡੇ ਕੋਲ ਵਲੰਟੀਅਰ ਦੇ ਵਿੱਚੋਂ ਸੇਵਾ ਵੀ ਅਸੀਂ ਕਰਨੀ ਚਾਹੁੰਦੇ ਹਾਂ ਹਾਂਜੀ ਵੈਸੇ ਕੋਸ਼ਿਸ਼ ਕਰੀ ਦੀ ਆ ਇੱਕ ਹੈ ਵੀ ਕਿਸੇ ਹੋਰ ਕਮਿਊਨਿਟੀ ਦੇ ਸੀ ਉਨਾਂ ਤੇ ਆ ਵੀ ਕਈ ਵਾਰੀ ਤੇ ਵੈਸੇ ਅਸੀਂ ਜੋ ਲਾਈਨ ਚ ਖੜੇ ਹੋਣ ਤੁਹਾਨੂੰ ਕਹਿ ਦਿੱਤਾ ਵੀ ਇੱਕ ਇੱਕ ਆਈਟਮ ਦਈ ਜਾਓ ਕਿਸੇ ਨੂੰ ਪਰ ਅੱਜ ਜਿਵੇਂ ਠੰਡ ਆ ਸਲਿਪਰੀ ਆ ਸਮਾਨ ਵੀ ਹੈਵੀ ਆ ਕਿਸੇ ਵੇਲੇ ਕੋਈ ਚੀਜ਼ ਸਲਿੱਪ ਹੋ ਸਕਦੀ ਆ ਸੋ ਮਨਾ ਕਰ ਦਿੱਤਾ ਵੀ ਅੰਦਰ ਟਿਸ਼ੂ ਲਾ ਲੋ ਕਿਉਂਕਿ ਸੇ ਨਾਲ ਕੋਈ ਵੱਡਾ ਹੈਵੀ ਨਹੀਂ ਸੀ ਕੱਲੇ ਬੱਚੇ ਸੀ ਪੈਰੈਂਟਸ ਨਾਲ ਹੁਣ ਤੱਕ ਆ ਵੀ ਨਿੱਕਾ ਬੱਚਾ ਜੈਕਟ ਪਾਈ ਖੜਾ ਹਾਂਜੀ ਇਹ ਬਿਲਕੁਲ ਬਿਲਕੁਲ ਤੇ ਬਹੁਤ ਵੱਡੀ ਗੱਲ ਹੋ ਜਾਂਦੀ ਆ ਦਰਸ਼ਕੋ ਆ ਜਿਓ ਇਧਰਲੇ ਪਾਸੇ ਤੇ ਉਧਰ ਜੀ ਚਾਹ ਪਾਣੀ ਦਾ ਪੂਰਾ ਪ੍ਰਬੰਧ ਹੈ ਜਿਹੜੇ ਵਾਲੰਟੀਅਰ ਆ ਉਹਨਾਂ ਵਾਸਤੇ ਅੱਛਾ ਚਾਹ ਪਾਣੀ ਪ੍ਰਸ਼ਾਦਾ ਵੀ ਆ ਗਿਆ ਵਾ ਹੂੰ ਸਾਰਾ ਇੰਤਜ਼ਾਮ ਉਧਰ ਹੋ ਗਿਆ ਖਾਣ ਪੀਣ ਦਾ ਹਾਂ ਬਿਲਕੁਲ ਬਹੁਤ ਬਾਈ ਜੀ ਧੰਨਵਾਦ ਤੁਹਾਡਾ ਤਾਂ ਇਹ ਸੇਵਾ ਇਹ ਨਿਸ਼ਾਨੀ ਆ ਪਹਿਚਾਣ ਆ ਜੀ ਹਾਂਜੀ ਜਿੱਥੇ ਕਿਤੇ ਇਹ ਪਹਿਚਾਣ ਆ ਆਪਣੀ ਲੰਗਰ ਲਈ ਜਾਣੇ ਜਾਂਦੇ ਆਪਾਂ ਉਹ 20 ਰੁਪਈਆ ਦਾ ਜਿਹੜਾ ਵੇਖੋ ਜਿੱਥੇ ਜਿੱਦੀ ਬਲੈਕ ਚੱਲਦੀ ਉੱਥੇ ਇਸ ਚੀਜ਼ ਦਾ ਲੰਗਰ ਲਾਉਣਾ ਇਹ ਰਹਿਮਤ ਆ ਪਾਦਸ਼ਾਹ ਦੀ ਉਹ ਹੀ ਹੈ ਕਿਰਪਾ ਮਾਲਕ ਦੀ ਜਿਹੜਾ 20 ਰੁਪਈਆ ਜਿੱਦਾਂ ਹੀ ਚੱਲੀ ਜਾਂਦੇ ਵੇਖੋ ਇਹ ਦੁਨੀਆ ਕਰ ਰਹੀ ਹੈ ਬਹੁਤ ਦੂਰ ਤੱਕ ਲਾਈਨ ਖੜੀ ਆ ਲੱਗੀ ਹੋਈ ਆ ਪਰ ਸਭ ਤੋਂ ਜ਼ਿਆਦਾ ਸਾਨੂੰ ਖੁਸ਼ੀ ਉਦੋਂ ਹੁੰਦੀ ਹੈ ਜਦੋਂ ਇਹ ਬੰਦੇ ਜਾ ਕੇ ਗੂਗਲ ਕਰਦੇ ਆ ਗੁਰੂ ਨਾਨਕ ਗੁਰੂ ਨਾਨਕ ਉਹ ਪੁੱਛਦੇ ਆਣ ਕੇ ਗੁਰੂ ਨਾਨਕ ਇਸ ਹੇਅਰ ਇਦਾਂ ਜਦੋਂ ਪੁੱਛਦੇ ਆ ਕਹਿਣ ਦਾ ਮਤਲਬ ਉਹਨਾਂ ਦਾ ਇਹ ਹੁੰਦਾ ਵੀ ਲੰਗਰ ਇੱਥੇ ਆ ਪਰ ਜਦੋਂ ਇਦਾਂ ਕਹਿੰਦੇ ਗੁਰੂ ਨਾਨਕ ਹੀ ਸੀ ਹੇਅਰ ਤੇ ਸਾਨੂੰ ਐ ਲੱਗਦਾ ਵੀ ਵਾਕਿਆ ਪਰਤੱਖ ਇੱਥੇ ਹੀ ਹਾਂ ਦੇਖੋ ਜਦੋਂ ਜਿਹਦੇ ਭੁੱਖੇ ਨੂੰ ਅੰਨ ਮਿਲ ਗਿਆ ਜਦੋਂ ਉਹਦੇ ਤਾਂ ਰੱਬ ਉੱਥੇ ਹੀ ਆ ਉੱਥੇ ਹੀ ਆ ਤੇ ਭਾਈ ਜੀ ਬਹੁਤ ਬਹੁਤ ਧੰਨਵਾਦ ਤੁਸੀਂ ਬਹੁਤ ਵੱਡੀ ਸੇਵਾ ਕਰ ਰਹੇ ਹੋ ਗੰਡਿਆਂ ਦੇ ਆਗੇ ਪੈਕੇਟ ਬਾਹਰ ਪੂਰੇ ਦੇਖੋ ਫੁੱਲ ਬਾਕਸ ਆ ਹਮ ਅਜੇ ਸਮਾਨ ਲੈ ਰਿਆ ਅਜੇ ਲੈ ਰਿਆ ਵਾ ਹਰੇ ਤਾਂ 1 ਵਜਰ ਹਜੇ ਤਾਂ ਮੈਂ ਕਿ ਤੁਸੀਂ ਕਿੰਨੇ ਵਜੇ ਚੱਲੇ ਹੋ ਅੱਜ ਆ ਦੇਖੋ ਜੀ 8 ਵਜੇ 8 ਵਜੇ ਦੇ ਲੈ ਕੋ ਪਿਆਜ ਆ ਪਿਆਜ ਆ ਗਿਆ ਪਰ ਤੁਹਾਨੂੰ ਕੋਈ ਪਤਾ ਨਹੀਂ ਕਿੱਥੋਂ ਆ ਇਹ ਜੀ ਬਸ ਮਹਾਰਾਜੀ ਦਿੰਦਾ ਕੋਈ ਕਾਉਂਟਰੀ ਤੁਹਾਡਾ ਹਾਂ ਜੀ ਕਈ ਮੈਂ ਇਹ ਤਾਂ ਕਰਕੇ ਕਲੀਅਰ ਕਰ ਰਿਹਾ ਕਈ ਇਹ ਸੋਚਦੇ ਆ ਵੀ ਜਦ ਮੈਂ ਲੈ ਕੇ ਆ ਰਿਹਾ ਹਾਂ ਮੇਰੀ ਤਾਂ ਘਰੇ ਗਰੋਸਰੀ ਲਿਆਉਣ ਦੀ ਔਕਾਤ ਨਹੀਂ ਹੁੰਦੀ ਕਈ ਯਾਰੀ ਹੈ ਨਾ ਹਾਂ ਸਹੀ ਹੈ ਤੇ ਇਹ ਮਾਲਕ ਨੇ ਮਤਲਬ ਅਕਾਊਂਟ ਕੋਈ ਨਹੀਂ ਇਸ ਸੰਸਥਾ ਦਾ ਕੋਈ ਕੋਈ ਬੈਂਕ ਅਕਾਊਂਟ ਨਹੀਂ ਹੈਗਾ ਬਸ ਜਿਹਨੇ ਦਾਨ ਕਰਨਾ ਜਿੱਦਣ ਪੋਸਟ ਇੱਕ ਦਿਨ ਪਹਿਲਾਂ ਹੀ ਦੱਸਦੇ ਆ ਵੀ ਇੱਥੇ ਆਹ ਪ੍ਰੋਗਰਾਮ ਲਾਉਣਾ ਆਪਾਂ ਤੇ ਬੰਦਾ ਸਮਾਨ ਧਰ ਜਾਂਦੇ ਆ ਜਿਹਨੇ ਤੇਲ ਪੋਣ ਆ ਇਹਨਾਂ ਦੇ ਵਿੱਚ ਆ ਗੋਰਿਆਂ ਨੇ ਦਾਨ ਕੀਤਾ ਸੀ ਇੱਕ ਦਸ ਦਿਨ ਤੁਸੀਂ ਹਾਂਜੀ ਇਹ ਇੱਥੋਂ ਦੀ ਕੈਲਗਰੀ ਦੀ ਸੰਗਤ ਵੱਲੋਂ ਆ ਜੀ ਔਰ ਇੱਕ ਬੀਸੀ ਦੀ ਸੰਗਤ ਵੱਲੋਂ ਆ ਇਹ ਇੱਥੋਂ ਦੇ ਜਿਹੜੇ ਗੋਰੇ ਆ ਉਹਨਾਂ ਨੇ ਤੇ ਬਹੁਤ ਵੱਡੀ ਗੱਲ ਆ ਤੇ ਧੰਨਵਾਦ ਬਾਈ ਜੀ ਤੁਹਾਡਾ ਬਹੁਤ ਬਹੁਤ ਸਮਝਦਾਰ ਸੀ ਸ਼ੁਕਰੀਆ ਦਰਸ਼ਕੋ ਸਵਾਤ ਕੈਲਗਰੀ ਦੇ ਵਿੱਚ ਸੀ ਵਲੰਟੀਅਰ ਸੇਵਾ ਕਰ ਰਹੇ ਨੇ ਹਰ ਕਮਿਊਨਿਟੀ ਇੱਥੇ ਆ ਤਾਂ ਮਾਨਸ ਕੀ ਜਾਤ ਸਵੇਕੇ ਪਹਚਾਨੂਗਾ ਨਾ ਬਿਲਕੁਲ ਜੇ ਕੋਈ ਉੱਥੇ ਵੀ ਆ ਕੋਈ ਰਜਾਇਨਾ ਚ ਸਸਕਾਚੁਆਨ ਚ ਆ ਤੇ ਉੱਥੇ ਹਰ ਐਤਵਾਰ ਉੱਥੇ ਡਿਊਟੀ ਤੇ ਐਂਗਸ ਤੇ ਲਗਦਾ ਲੰਗਰ ਉੱਥੇ ਪਹੁੰਚ ਸਕਦਾ ਜੀ ਸਪੈਸ਼ਲੀ ਆਪਣੇ ਜਿਹੜੇ ਸਟੂਡੈਂਟ ਨਵੇਂ ਆਉਂਦੇ ਆ ਜੇ ਨਹੀਂ ਵੀ ਵਸੇ ਮੈਂ ਅਗੇ ਦੱਸਦਾ ਪੀ ਉਹ ਕਦੀ ਵੀ ਉਹਨਾਂ ਨੇ ਕਿਹਾ ਨਹੀਂ ਵੀ ਸਾਨੂੰ ਉਹ ਸੇਵਾ ਲਈ ਆਉਂਦੇ ਆ ਕੋਸ਼ਿਸ਼ ਕਰੀਦੀ ਆ ਵੀ ਜੇ ਕਿਤੇ ਕੋਈ ਤੰਗ ਵੀ ਆ ਤੇ ਉਹਨੂੰ ਆਪਦੇ ਵੱਲੋਂ ਪ੍ਰੈਸ਼ਰ ਨਾ ਧੱਕੇ ਨਾ ਕਹੀਦਾ ਵੀ ਪ੍ਰਸ਼ਾਦ ਲੈ ਜੁਤੋ ਦੇ ਟੈਂਪਰੇਚਰ ਭਾਵੇਂ 25 ਹੋਵੇ ਭਾਵੇਂ 45 ਵਲੰਟੀਅਰ ਡਟੇ ਹੋਏ ਨੇ ਇਹ ਵੱਡੀ ਗੱਲ ਆ ਸੋ ਦਰਸ਼ਕੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ ਇਹਦੇ ਬਾਰੇ ਮੈਨੂੰ ਬਾਈ ਹਰਜੀਤ ਜੀ ਨੇ ਦੱਸਿਆ ਸੀ ਕਿ ਸਭ ਤੋਂ ਕੈਮਰੇ ਤੇ ਲਾਏ ਹੋਏ ਨੇ ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ ਧੰਨਵਾਦ ਮਿਹਰਬਾਨੀ ਹਾਂਜੀ ਵੀਰੋ ਐਸੇ ਜੀ ਅੱਜ ਦੀ ਵੀਡੀਓ ਅਗਰ ਅਸੀਂ ਇਹ ਕਹੀਏ ਸਿੱਖਾਂ ਦੀ ਡਿਗਨਿਟੀ ਹੈ ਸਿੱਖਾਂ ਦਾ ਬਹੁਤ ਵੱਡਾ ਪਵਾਨ ਨੇ ਜਿਹੜਾ ਦਿਖਾਉਂਦੇ ਨੇ ਪੈਸਾ ਹਰ ਬੰਦੇ ਦੇ ਕੋਲ ਹੁੰਦਾ ਹੈ ਕੈਨੇਡਾ ਵਰਗੇ ਐਡਵਾਂਸ ਮੁਲਕ ਤੇ ਅਸੀਂ ਅਗਰ ਕਹੀਏ ਕਿ ਲੋਕਾਂ ਕੋ ਪੈਸਿਆਂ ਦੀ ਕਮੀ ਹੈ ਤੇ ਮੇਰੇ ਹਿਸਾਬ ਨਾਲ ਬਹੁਤ ਗਲਤ ਹੈ アンਫੇਅਰ ਹੋਏਗਾ ਲੇਕਿਨ ਪੈਸਾ ਹਰ ਬੰਦੇ ਕੋਲ ਹੋਣ ਦੇ ਬਾਵਜੂਦ ਜਿਹੜਾ ਲੋਗਾਂ ਨੂੰ ਖਿਲਾਂਦਾ ਹੈ ਜਿਹੜਾ ਮਾਰਿਆਂ ਤੇ ਖਰਚ ਕਰਦਾ ਇਹ ਉੱਤੇ ਵਾਲੇ ਦੀ ਦੇਣ ਹੁੰਦੀ ਹੈ ਤੇ ਬਹੁਤ ਵੱਡੇ ਦਿਲ ਦੀ ਗੱਲ ਹੁੰਦੀ ਹੈ ਤੇ ਖਾਲਸਾ ਰਾਜ ਦੀ ਸ਼ੁਰੂਆਤ ਹੈ ਅਸੀਂ ਦੇਖ ਰਹੇ ਹਾਂ ਕਿ ਲਾਸ ਐਂਜਲਸ ਦੇ ਵਿੱਚ ਵੀ ਸਿੱਖ ਸਰਦਾਰ ਜਿਹੜੇ ਨੇ ਉਹ ਇਸ ਟਾਈਮ ਫਰੰਟ ਲਾਈਨ ਨੇ ਉਹ ਲੋਕਾਂ ਦੀ ਹਲੇ ਵੀ ਸੇਵਾ ਕਰ ਰਹੇ ਨੇ ਲੋਕਾਂ ਦੀ ਮਦਦ ਕਰ ਰਹੇ ਨੇ ਹਰ ਲਿਹਾਜ਼ ਦੇ ਨਾਲ ਤੇ ਹੁਣ ਅਸੀਂ ਦੇਖ ਰਹੇ ਹਾਂ ਕਿ ਕੈਨੇਡਾ ਦੇ ਅੰਦਰ ਸਿੱਖ ਸਰਦਾਰ ਕੈਨੇਡਾ ਦੇ ਅੰਦਰੋਂ ਹੀ ਕਮਾ ਕੇ ਕੈਨੇਡਾ ਦੇ ਅੰਦਰ ਹੀ ਲਾ ਰਹੇ ਨੇ ਉੱਥੋਂ ਦੇ ਲੋਕਾਂ ਨੂੰ ਗ੍ਰੋਸਰੀ ਦੇ ਰਹੇ ਨੇ ਮੁਕਤਲੀ ਤਰ੍ਹਾਂ ਦੀਆਂ ਚੀਜ਼ਾਂ ਦੇ ਰਹੇ ਨੇ ਲੰਗਰ ਦੇ ਰਹੇ ਨੇ ਇਹ ਬਹੁਤ ਵੱਡੀ ਗੱਲ ਏ ਇਹ ਰੱਬ ਦੀ ਦੇਣ ਏ ਤੇ ਰੱਬ ਵੀ ਦਿੰਦਾ ਵੀ ਉਹਨਾਂ ਨੂੰ ਜਿਹੜੇ ਫਿਰ ਗਰੀਬਾਂ ਨੂੰ ਦਿੰਦੇ ਨੇ ਤੇ ਰੱਬ ਦੀ ਰਾਹ ਤੇ ਦਿੰਦੇ ਨੇ ਬਹੁਤ ਵੱਡੀ ਗੱਲ ਏ ਬੜੀ ਮਾਨ ਦੀ ਗੱਲ ਏ ਬੜੀ ਫਖਰ ਦੀ ਗੱਲ ਏ ਸਿੱਖਾਂ ਵਾਸਤੇ ਤੇ ਐਸੀ ਜਿਹੀ ਆਈ ਦੀ ਵੀਡੀਓ ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ رائے ਵੇ ਬਹੁਤ ਸ਼ੁਕਰੀਆ